ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਬਲੌਗ ਨੂੰ ਕਰਿਓ ਜੀ ਫੁੱਲ ਵਾਚ। ਤੇ ਆਪਾਂ ਚੱਲੇ ਸੀਗੇ, ਰੈਡੀ ਹੋ ਗਏ ਮਨਪ੍ਰੀਤ ਕੋਲੇ। ਲਓ ਜੀ, ਆਪਾਂ ਆਹ ਵਾਲਾ ਸੂਟ ਹੈ ਜਿਹੜਾ ਕਾਟਨ ਦਾ ਤਿਆਰ ਕਰਵਾਇਆ ਸੀਗਾ, ਜਿਹੜੇ ਲਿਆਂਦੇ ਹੋਏ ਸੀ, ਤੇ ਇਹਦੇ ਉੱਤੇ ਮੈਂ ਆਪਣੀ ਆਹ ਵਾਲੀ ਜਿਹੜੀ ਉਸ ਦਿਨ ਲੈਸ ਲੈ ਕੇ ਆਈ ਸੀ, ਇਦਾਂ ਕਲੀਆਂ ਪਵਾਈਆਂ ਤੇ ਗਲੇ ਤੇ ਲਗਵਾਈ ਹੈ ਤੇ ਇਦਾਂ ਬਾਹਾਂ ਤੇ। ਸਿੰਪਲ ਸੂਟ ਨੂੰ ਜਾਣੀ ਕਿ ਆਪਾਂ ਲੈਸ ਵਗੈਰਾ ਲਗਾ ਕੇ ਵਧੀਆ ਰੈਡੀ ਕਰਵਾ ਸਕਦੇ ਹਾਂ। ਸਟ੍ਰੇਟ ਸਲਵਾਰ ਬਣਾਈ ਹੈ ਮੈਂ ਬਿਲਕੁਲ। ਹੋ ਗਈ ਰੈਡੀ।
ਮੈਨੂੰ ਹੈਂਕੀ ਲਿਆ ਕੇ ਦੇ ਯਾਰ ਵੱਡਾ।
ਹੈਂਕੀ ਲਿਆ ਦੇ।
ਜਿਹੜਾ ਸਿਰ ਤੇ ਵਧੀਆ ਹੈ।
ਪਰ ਮੈਨੂੰ ਚੱਲ ਚੱਲ ਗਈ ਲੈ ਬਹੁਤ। ਸਮੂ ਛੱਡ ਦੇ ਬੇਟੇ।
7 ਕਿਲੋ ਦੀ ਟੈਂਕੀ ਰੱਖੀ ਆ ਗੱਡੀ।
ਓ ਹਾਂ ਓਏ, 9:30 ਤਾਂ ਹੋ ਗਏ। ਫਿਰ ਤਾਂ ਲੇਟ ਹੋ ਗਏ ਆਪਾਂ ਯਾਰ।
ਤੇ ਹੋਰ ਚਾਚਾ?
ਤੇਰੀ ਘੜੀ ਤਾਂ ਨਹੀਂ ਖੜ ਗਈ?
7:45 ਹੋਏ ਆ ਜੀ।
ਘੜੀ ਖੜੀ ਆ ਫਿਰ ਤੇਰੀ?
8:45।
7:45, 8 ਵਜੇ ਤੱਕ ਘਰੇ ਬੈਠੇ ਸੀ ਅਸੀਂ।
8:45 ਹੋਏ ਆ ਜੀ।
ਨੌਣੇ ਪਾਉ ਹੋਏ ਆ।
ਨੌਣੇ ਪਾਉ, ਨੌਣੇ ਪਾਉ।
ਨੌਣੇ ਪਾਉ, ਨੌਣੇ ਪਾਉ।
ਚਲੋ, ਇੱਕ ਗੱਡੀ 'ਚ ਕਿੰਨੇ ਜਾਣੇ ਆਪਾਂ? ਤਿੰਨ, ਛੇ, ਸੱਤ ਜਾਣੇ ਆ।
ਅਜੇ ਇੱਕ ਜਣਾ ਹੋਰ ਬੈਠੂ।
ਨਬੂ ਨੂੰ ਬਿਠਾਉਣਾ ਟੈਂਕੀ ਤੇ।
ਦੋ, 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 ਦੋ।
ਨਬੂ ਨੂੰ ਛੱਤ ਤੇ ਬਹਾਉਣਾ।
ਨਬੂ ਨੂੰ ਤਾਂ ਬਹਾ ਦਿਆਂਗੇ।
ਕਹਿਣਾ ਨਬੂ ਓਏ, ਬੈਠੇਂਗਾ ਛੱਤ ਤੇ?
ਨਹੀਂ ਬਹਿ ਜੂ।
ਹੋਰ। ਐ ਟਿੱਡਿਆ। ਓਏ ਟਿੱਡਿਆ।
ਡਿੱਗੀ ਤੇ ਬਹਿ ਜੂ।
ਡਿੱਗੀ 'ਚ ਬਹਿ ਜਾਏਗਾ? ਡਿੱਗੀ 'ਚ ਕੱਲ ਬੱਕਰੀ ਬਹਿ ਗਈ।
ਪਿੱਛੇ ਬਹਿ ਜਾ।
ਕੱਲ ਬੱਕਰੀ ਬੈਠੀ।
ਪਿੱਛੇ ਬਹਿ ਜਾ, ਪਿੱਛੇ ਖੋਲ ਦਾਂਗੇ।
ਉਹ ਤਾਂ ਸੀਟ ਤੇ ਹੀ ਭਾਈ ਹੋਵੇ, ਆਪਾਂ ਉਹ ਕਹਿੰਦਾ ਮਾਰੇ ਲਾਇਆ ਸੀ, ਕਹਿੰਦਾ ਹੋਵੇ।
ਡਿੱਗੀ ਸਾਫ਼ ਕਰੀ।
ਇੱਥੇ ਹਟ ਕੇ ਜਾ ਵੜੂੰਗੀ।
ਇੱਥੇ ਬਹਿ ਜੂਗੀ ਨਬੂ ਤਾਂ।
ਹੋਰ। ਉਹ ਆਹ ਫੱਟਾ ਚੱਕਿਆ ਜਾਂਦਾ ਹੁੰਦਾ। ਇਹ ਦੂਜੀ ਡਿੱਗੀ ਨਹੀਂ ਨਾ, ਉਹ ਮੋਟਰ ਜਿਹੜੀਆਂ ਦੂਜੀਆਂ ਕਾਰਾਂ ਦੀ ਡਿੱਗੀ ਹੁੰਦੀ ਆ, ਉਹ ਬੰਦ ਹੁੰਦੀ ਆ। ਇਹਦੇ ਤਾਂ ਖੁੱਲ੍ਹਾ ਹੁੰਦਾ।
ਗੋਨਿਆਂ ਨਾਲ ਟੱਪ ਕੇ, ਗੋਨਿਆਂ ਨਾਲ ਖੁਰਦ।
ਹਾਂ, ਤੇ ਪਹਿਲਾਂ ਹੋਈ। ਫੇਰ ਉਹਨਾਂ ਨੇ ਕੀ ਪਤਾ ਪੈਸਟੀਸਾਈਡ ਦੀ ਦੁਕਾਨ ਕਰਨੀ ਸੀ ਕਿ ਨਹੀਂ ਕਰਨੀ ਸੀ।
ਉਹਨਾਂ ਨੇ ਤਾਂ ਕਰਨੀ ਸੀ।
ਲਓ ਜੀ, ਆਪਾਂ ਰਾਜਵੀਰ ਦੇ ਘਰੇ ਪਹੁੰਚ ਗਏ। ਧੁੰਦੀ।
ਇਹ ਪੀੜ ਜੀ ਨਿਕਲੀ ਆ, ਪੀੜ ਨਿਕਲੀ ਆ।
ਦਾਬ ਨਹੀਂ ਆਉਂਦੀ,
ਹਾਂ, ਨਿਭਿਆ ਹੋ ਗਿਆ। ਆਲਾ ਫੜ,
ਆਪਣਾ ਆਪਣਾ ਕਿਰਪਾ ਕਰੈ, ਸੋ ਸੇਵਕ ਸੋ ਤਿਸ ਤੇ ਡਰੈ।
ਚੱਕ ਨਾ ਖਾ ਲਾ। ਆ ਖਾ ਲਾ।
ਜੈਸਾ ਸਾ ਤੈਸਾ ਤਿਸ ਪਾਇਆ, ਆਪਣੇ ਕਾਰਜ ਮੈਂ ਆਪ ਸਵਾਇਆ। ਤੁਧ ਦਾ ਸੁਧ ਦਾ ਸੁਧ ਸਿਜਿਆ, ਵਰਤਨ ਸਾ ਤਤ ਸਭ ਬੁਝਿਆ। ਜਬ ਦੇਖੋ ਤਬ ਸੋ ਕਿਛ ਮੋਲ, ਨਾਨਕ ਸੋ ਸੁਖਮ ਸੋਈ ਅਸਥੂਲ। ਨੈ ਕਿਛ ਜਨਮੈ ਨੈ ਕਿਛ ਮਰੈ, ਆਪਨ ਚਲਤ ਆਪ ਹੀ ਕਰੈ। ਆਵਨ ਜਾਵਨ ਦੇਖ ਅਣਦੇਖ ਚੋਜ ਆਪੈ ਰਸ ਭੋਗਨ ਨਿਰਜੋਗ।
ਤੈਨੂੰ ਦਿਖਾਇਆ ਪੁੱਤ ਸਾਰਾ।
ਜਿਸ ਭਾਵੈ ਤਿਸ ਆਪਨ ਨਾਇ ਲਾਵੈ, ਜਿਸ ਭਾਵੈ ਤਿਸ ਖੇਲ ਖਿਲਾਵੈ। ਬੇਸੁਮਾਰ ਅਥਾਹ ਅਗਣਤ ਅਤੁੱਲਾ, ਜੋ ਬੁਲਾਵੈ ਕੋ ਨਾਨਕ ਦਾਸ ਬੋਲੈ।
ਜਿਹੜਾ ਆ ਜਾਂਦਾ ਉਹਦੇ ਨਾਲ ਕਰਨਾ।
ਸ਼ਲੋਕ।
ਹਜੇ ਬੈਠਾ ਤਾਂ ਹੈ ਨਹੀਂ ਗਾ।
ਜੀ ਜੰਤ ਕੇ ਠਾਕੁਰ ਆਪੇ ਵਰਤਨਹਾਰ, ਨਾਨਕ ਏਕੋ ਵਸਰਿਆ।
ਮੇਰੀ ਗੱਲ ਸੁਣੀ, ਸੈਂਡਲ ਉਧਰ ਪਏ।
ਤੇਰੀ ਮੈਡਮ ਕੋਲੇ ਜਾਊਗੀ ਸ਼ਿਕਾਇਤ ਹੁਣ, ਠੀਕ ਹੈ ਨਾ? ਹੁਣ ਸ਼ਰਾਰਤ ਬਸ, ਜਦੋਂ ਵੀ ਤੂੰ ਹੁਣ ਬੋਲੇਗਾ ਜਾਂ ਸ਼ਰਾਰਤ ਕਰੇਗਾ, ਆ ਜਾਊਗਾ, ਬਲੌਗ ਭੇਜੂੰਗੀ ਮੈਂ।
ਕੀ ਨਾਮ ਆ ਤੇਰੇ ਮੈਡਮ ਦਾ? ਤੇਰੇ ਮੈਡਮ ਦਾ ਨਾਮ ਕੀ ਆ?
ਤੇਰੀ ਮੈਡਮ ਦਾ ਨਾਮ ਦੱਸ ਦੇ, ਦੱਸ ਦੇ। ਨੰਬਰ ਹੈਗਾ ਮੈਡਮ ਉਹਦਾ ਮੇਰੇ ਕੋਲੇ,
ਪਹਿਲਾਂ ਵਾਲੇ ਦਾ ਕੀ ਆ? ਪਹਿਲਾਂ ਵਾਲੇ ਟੀਚਰ ਦਾ ਨਾਮ ਦੱਸ ਦੇ।
ਦੱਸ ਦੇ।
ਹਲਕਾ
ਹੈ ਅਲਕਾ? ਅਲਕਾ ਹੈ।
ਹੈ ਨੀ।
ਕਹਿੰਦਾ ਨਾ ਮੰਮਾ, ਪਹਿਲਾਂ ਵਾਲੇ ਟੀਚਰ ਵਧੀਆ ਸੀ, ਉਹ ਕੈਂਡੀ ਦਿੰਦੇ ਸੀ, ਹੁਣ ਵਾਲੇ ਟੀਚਰ ਨਹੀਂ ਦਿੰਦੇ ਕੈਂਡੀ।
ਹੁਣ ਵੱਡਾ ਹੋ ਗਿਆ।
ਮੈਂ ਕਿਹਾ ਹੁਣ ਵੱਡੀ ਕਲਾਸ ਚ ਆ ਗਿਆ ਪੁੱਤ, ਚੱਲ ਆ ਜਾ। ਆਏ ਹੋਏ
ਮੈਂ ਕਿਹਾ ਮਾੜਾ ਜਿਹਾ ਹੋ ਸੀਡ ਜੀ ਹੋ ਜਾਂਦੀ, ਵਧੀਆ ਹੀ ਆ।
ਇਹ ਕੇਜੀ ਚ ਆ ਪੁੱਤ।
ਮੈਂ ਕਿਹਾ ਮਾੜੀ ਸੀਡ ਹੋ ਜਾਂਦੀ ਬਾਹਲੀ।
ਬੰਦੇ ਤਾਂ ਹਟ
ਉਧਰ ਹੀ ਹੋਣਗੇ ਡੈਡੀ।
ਇਹ ਨਹੀਂ ਲੈਣਾ।
ਪੁੱਤ, ਤੈਨੂੰ ਮੈਂ ਇਹਦੇ ਚ ਦਊਂਗੀ।
ਨਹੀਂ।
ਨਹੀਂ, ਐਕਸਟਰਾ ਨਾ ਪਾਈ।
ਤੇ ਫੋਨ ਵਾਲਾ ਮਾਰਨਾ।
ਪੁੱਤ, ਕਿਉਂ ਐਵੇਂ?
ਇਹ ਪਤਲਾ, ਇਹ ਪਤਲੂ ਗੈਸ। ਮੈਂ ਮੋਟੀ ਕੋ ਚਾਹੀਦੀ ਨਹੀਂ ਬਸ।
ਆਲੂ ਤਾਂ ਫਾਈਨਲ ਕਰਤੇ, ਹੁਣ ਤਾਂ ਉਹ ਤਾਂ ਕਰਤੇ ਸਟੋਰ।
ਚੱਲੀਏ,
ਤੜੀ ਖਾਤਰ।
ਕੀਰਤ ਕੀਰਤ ਕੀਰਤ, ਪੈਰ ਉੱਤੇ ਨਾ ਧਰ ਪੁੱਤ।
ਚਲੋ।
ਆ ਕਿੰਨਾ ਉਹ ਕਰਦੀ ਪੌੜੀ ਪਾਲੇ ਆ ਪੌੜੀ ਕੜਕ ਦੇ ਵਿੱਚ। ਦੇਖੋ ਜੀ ਮਨਪ੍ਰੀਤ ਕਾ ਘਰ। ਬੈਕ ਤਾਂ ਆਪਾਂ ਫੇਰ ਬਣਾਵਾਂਗੇ। ਉੱਪਰ ਆ ਜਾਓ, ਪਤਾ ਨਹੀਂ ਡਿੱਗ ਜਾਏਗਾ। ਹਾਂ, ਸਕੂਨ ਜਾ ਮਿਲਿਆ ਅੱਜ। ਆਹੋ।
ਕਿੰਨੇ?
ਆ ਜਾਓ। ਉਧਰ ਦੇਖੇ ਕੀੜੇ ਤੰਗ ਕਰੀ ਜਾਂਦੇ ਆ। ਜਵਾਕਾਂ ਵਾਲਾ ਚੱਕ ਕੇ ਢੋਲ ਚ ਪਾਈ ਬੈਠੇ ਆ। ਲਓ ਜੀ, ਦੇਖੋ ਇਹ ਆਪਣੀ ਰਾਜੇ ਕਾ ਘਰ ਹੈ। ਸਾਰੇ ਇਹਨਾਂ ਦੀ ਕਮੈਨਾਂ ਵਗੈਰਾ ਖੜੀਆਂ, ਉਧਰ ਪਸ਼ੂਆਂ ਵਾਲਾ। ਜਾਂਦੇ ਆ, ਦੇਖਦੇ ਆ ਆਪਾਂ ਨੀਚੇ।
ਆ ਪਿਆ ਸੀ ਯਾਰ।
ਆ ਚੱਲੀਏ।
ਹਾਂਜੀ, ਚੱਲੀਏ ਨਾ, ਚਲੋ ਚੱਲੀਏ ਫਿਰ, ਬਹੁਤ ਟਾਈਮ ਹੋ ਗਿਆ।
ਹੋਰ ਘੰਟਾ ਸੌਂ ਜਾਵਾਂਗੇ ਜਾ ਕੇ। ਹੱਥ ਨੇ ਫੇਰ ਕੱਪੜੇ ਲੱਤਿਆਂ ਦਾ ਕੰਮ।
ਮੇਰੇ ਕੋਲੇ ਸੌਣ ਕਿੱਥੇ ਆ?
ਚੱਲ ਫਿਰ ਫਸਲ ਲਿਆਉਂਗੇ ਘਰੇ ਵੱਢ ਕੇ। ਇੱਧਰ ਦੇਖ ਲਓ।
ਹਾਂ, ਕਣਕ ਆ ਗਈ। ਇੱਧਰ ਵੇਖ ਲਓ, ਢੋਲ ਆ ਗਿਆ। ਮੈਂ ਤਾਂ ਅੱਜ ਪਹਿਲੇ ਵਾਰੀ ਆਇਆ ਇਹਨਾਂ ਦੇ
ਆਏ ਤਾਂ ਸੀ ਵਿਆਹ ਵੇਲੇ।
ਉੱਪਰ ਥੋੜੀ ਆ।
ਨਾ ਬੇਟੇ, ਇੱਕ ਨੀਚੇ ਡਰਾਇੰਗ ਰੂਮ
ਇਹਨਾਂ ਦੇ ਪੱਖਾ ਵਾਲਾ ਭੈੜਾ।
ਵਧੀਆ ਫਰਾਟੇ ਵਾਲਾ ਆ। ਇਹਨਾਂ ਦੀ ਬੇਬੇ ਹੋਊਗੀ ਨਾ, ਅਮਰ ਕੌਰ।
ਮਾਤਾ ਅਮਰ ਕੌਰ 16 4 20। ਹਾਂਜੀ, ਚਲੀਏ ਫਿਰ। ਚਾਚਾ ਕਾਹਲ ਕਰੀ ਜਾਂਦਾ ਹੈਗਾ, ਕਹਿੰਦਾ ਹੁਣ ਚੱਲਦੇ ਨਹੀਂ, ਕਹਿੰਦਾ ਕਿਉਂ ਹਾਲੇ ਨੂੰ ਮੈਂ ਕਹਿਤਾ ਸੀ, ਕਹਿੰਦਾ ਚਲੋ ਚੱਲੀਏ।
ਹੋਰ ਚਲੋ ਪਾਲੇ ਪਾਲੇ ਨੂੰ ਕਹਿ। ਕਿੱਧਰ ਹੈ? ਉਧਰਲੀ ਸਾਈਡ।
ਮਸ਼ੀਨ ਤੇ ਚੜ੍ਹ ਕੇ ਫੋਟੋਆਂ ਕਰ ਲਈ।
ਮਸ਼ੀਨ ਤੇ ਚੜ ਜਾਣ।
ਇੱਧਰ ਖੁੱਲੀਆਂ ਛੱਡ ਦਿੰਦੇ ਹੁੰਦੇ ਆ ਵੀ ਸਾਰੀਆਂ ਹੈ।
ਸਿਸਟਮ।
ਨਹੀਂ, ਐ ਸਹੀ ਹੈ ਸਿਸਟਮ, ਇਹ ਖੁੱਲੀਆਂ ਛੱਡਣ ਵਾਲਾ ਸਿਸਟਮ।
ਕਿੱਲੇ ਆ।
ਨਾ ਖੁੱਲੀਆਂ ਵੀ ਵਿੱਚ।
ਖੁੱਲੀਆਂ ਆ, ਖੁੱਲੀ ਲੱਗ ਰਹੀ ਹੈ।
ਵਿੱਚ ਇੱਕ ਦੋ ਆ ਜਿਹੜੀਆਂ ਬਦਮਾਸ਼ ਆ ਉਹਨਾਂ ਨੂੰ ਬੰਨਿਆ।
ਆਹ ਤਾਂ ਉਹ ਨੀ ਜਿਹੜੀ ਨਿੱਕੀ ਜਿਹੀ ਸੀ।
ਆਹ ਬੱਚੀ ਥੋੜੀ ਬੱਚੇ ਕਾਲੀ ਆ ਗਈ, ਬਹੁਤ ਭਾਈ ਦੀ ਆ, ਰਾਤ ਨੂੰ ਖੁੱਲੀ ਹੋ ਜਾਂਦੀ ਆ।
ਅੱਛਾ।
ਦੇਖੋ ਰਾਜੇ ਕੀ ਸਕੀਮ ਦੇਖ ਲਓ।
ਆਹ ਰਾਜੇ ਉਹ ਨੀ ਜਿਹੜੀ ਪਾਰ ਵਾਲੀ।
ਹਾਂ, ਇਹ ਨਿੱਕੀ ਆ।
ਗਾਈਆਂ
ਆ ਸਾਲ ਦੀ ਹੈ ਨਾ?
ਹਾਂ, ਇਹ ਮੈਨੂੰ ਸਾਲ ਹੀ ਆ।
ਸਾਲ ਕੁ ਦੀ ਹੋਊਗੀ।
ਹੋ ਗਈ ਹੈ ਇਹ, ਪਰਸੋਂ ਸੂਈ ਸੀ।
ਹਾਂ, ਗਾਂ ਚੰਗੀ ਬਹੁਤ ਆ ਇਹ।
ਪਹਾਰਾ ਇੱਕ ਹੀ ਹੈਗਾ ਹੈ।
ਭਾਰਾ ਕਿੱਥੇ ਆ?
ਆ ਕੀ ਲੌਂਕੀ ਜਾਂਦਾ
ਨਹੀਂ ਭਾਰਾ।
ਇਹਦੇ ਕੰਨ 'ਚ ਮੋਹਰੀ ਵੇਖੀ, ਕੰਨ 'ਚ ਮੋਹਰੀ ਵੇਖੀ ਉਹਦੇ।
ਕਿਹਦੇ?
ਹਾਂ, ਇਹ ਕਾਹਤੋਂ ਆ?
ਇਹ ਉਹ ਟੈਗ ਜਿਹਾ ਨਹੀਂ ਪਾਇਆ ਹੁੰਦਾ ਜਿਹੜਾ
ਨਹੀਂ ਨਹੀਂ, ਇਹਦੇ ਤਾਂ ਉਹੀ ਆ।
ਇਹਦੇ ਕਦੋਂ ਪਾਇਆ?
ਉਹੀ ਹੈ,
ਹਾਂ,
ਜਵਾਂਦਰੂ
ਜਮਾਂਦਰੂ ਹੀ ਹੈ।
ਜਮਾਂਦਰੂ ਹੀ ਇਹਦੇ ਕਦੋਂ ਪਾਇਆ?
ਇਹ ਤਾਂ ਇੱਕ ਘਰ ਦੀ ਬੱਚੀ ਸੀ ਵਿਚਾਰੀ।
ਦੇਖਿਓ ਉਹਦੇ ਵਿਚਾਰੀ ਦੇ ਕਿਵੇਂ ਵਾਲ ਲੈ ਗਏ ਹਨਾ,
ਕਿਹੜੀ ਦੇ?
ਹਾਂ, ਉਹ ਬੁੜੀ ਬਾਹਲੀ ਹੋਈ ਪਈ ਹਨਾ।
ਮਾਸ ਜਿਹਾ ਨਿਕਲਿਆ।
ਉਹ ਬੁੜੀ ਨਹੀਂ, ਉਹ ਦੁੱਧ ਵੀ ਨਹੀਂ ਦਿੰਦੀ।
ਇਹਨਾਂ ਛੋਲੇ ਉਵੇਂ ਪਏ ਆ ਬੰਦਾ
ਆਹਾ ਆਹਾ ਵਾਲੇ ਦੁੱਧ
ਕਿੱਥੇ ਤੁਹਾਡੇ ਛੋਲੇ?
ਆਹ ਵੇ ਛੋਲ ਕਿੰਨਾ ਦੋਨਾਂ ਤੋਂ
ਬਹੁਤ ਪਿਆ
11 ਲੀਟਰ ਹੈ।
ਇਹਨਾਂ ਨੇ ਤਾਂ ਇੰਨੇ ਇੱਥੇ ਸਿੱਟੇ ਪਏ ਆ ਇੱਥੇ ਆਪਣੇ।
ਦੋਨਾਂ ਡੰਗਾਂ ਦਾ, ਇੱਕ ਡੰਗ ਦਾ।
ਡੰਗ ਦਾ। ਹਾਂ।
ਇਹ ਆਪਣੀ ਕਾਲੀ ਵਰਗਾ ਓਏ, ਜੇ ਆਪਣੀ ਜਿਹੜੀ ਵੇਚੀ ਆ ਚਿੱਟੀ ਜੀ, ਉਹਦੇ ਵਾਂਗੂ ਲੇਵਾ ਇਹਦਾ ਜਮਾਂ ਹੀ ਛੋਟਾ
ਕਿਵੇਂ
ਹੂੰ।
ਆਪਾਂ ਨੂੰ ਕਹਿਣਗੇ ਵੀ ਸੋਡੇ ਕਿਹੜੇ ਗਾਹਾਂ ਨੂੰ ਉਹ ਪਾਇਆ ਹੋਇਆ ਹੈਗਾ, ਕੀ ਕਹਿੰਦੇ ਹੁੰਦੇ ਆ,
ਹਨਾ ਵਿੱਚ ਨੂੰ।
ਜਿਹੜੀ ਉਹ ਆ,
ਡੈਰੀ ਫਾਰਮ ਹੈ ਜਿਹੜਾ ਤੁਸੀਂ ਹਰੇਕ ਥਾਂ ਜਾ ਕੇ ਤੁਸੀਂ ਪਸ਼ੂ ਦੇਖਦੇ ਹੋ ਜਾ ਕੇ, ਕਿ ਸ਼ੌਂਕ ਹੀ ਬੜਾ ਜਾਗਿਆ ਹੋਇਆ।
ਨਹੀਂ ਸ਼ੌਂਕ ਆ ਮੰਨ ਲਓ ਆਪਾਂ ਨੂੰ ਤਾਂ ਹੁਣ, ਮੈਨੂੰ ਤਾਂ
ਹਾਂ
ਉਹ ਜਿਹੜੀ ਆ,
ਤੁਸੀਂ ਨਹੀਂ ਲਿਆਉਣ ਦਿੰਦੇਗਾ, ਮੈਂ ਤਾਂ ਕਿੰਨੀਆਂ ਬੱਚੀਆਂ ਲੈਣ ਨੂੰ ਫਿਰਦਾ।
ਹਾਂ,
ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਦੋ ਤਿੰਨ ਬੱਚੀਆਂ ਲਿਆਈਏ
ਉਹ ਵੀ ਇਹਨਾਂ ਦੀ, ਉਹ ਵੀ ਇਹਨਾਂ ਦੀ।
ਜਿਹੜੀ ਉਹ ਬੱਗੀ ਜੀ ਆ, ਉਹ ਵਾਲੀ ਹਨਾ, ਜਿਹੜੀ ਹੈ ਨਾ।
ਆਪਾਂ।
ਆ ਢੋਲ ਜਾ ਕੇ ਵੱਜਣ ਲੱਗ ਗਿਆ।
ਉਹ ਜਵਾਕ ਕੋਈ ਆ ਗਿਆ ਹੋਣਾ।
ਨਹੀਂ ਨਹੀਂ, ਹੋਰ
ਆ ਗਏ ਉਹਦੇ
ਆ ਗਏ, ਚਲੋ ਨੱਚੋ।
ਆ ਗਏ ਢੋਲਾਂ ਵਾਲੇ।
ਉਹਦੇ ਵੀ ਆ ਗਏ।
ਆਹ ਤਾਂ ਤੁਹਾਡਾ ਯਾਰ ਨਾ ਬਹੁਤ ਵਧੀਆ ਬਣ ਗਿਆ ਜਿਹੜਾ ਆਹ ਥਾਂ ਲੈ ਲਿਆ ਤੁਸੀਂ।
ਅੱਛਾ ਹੁਣ ਲੈਤਾ।
ਉਹ ਥਾਂ ਜਿੱਥੇ ਆਪਣੀ ਗੱਡੀ ਖੜੀ, ਜਿੱਥੇ ਆਪਣੀ ਜੀ ਆਪਾਂ ਆਏ ਸੀ, ਜਿੱਥੇ ਟਰੈਕਟਰ ਖੜਾ ਉਹ ਪਰੇ।
ਅੱਛਾ ਅੱਛਾ
ਪਹਿਲਾਂ ਇਹਨਾਂ ਦਾ ਇੱਧਰ ਇੱਧਰ ਆ ਇੰਨਾ ਇੰਨਾ ਥਾਂ ਸੀਗਾ।
ਠੀਕ ਹੈ। ਉਹ ਸੀ ਬਾਈ ਦੁਕਾਨ ਕੀਤੀ ਹੈ ਬਾਈ ਨੇ
ਅੱਜ ਆ ਇੱਟ ਚਿਣੀ ਗਈ ਫਿਰ ਵਿਹੜਾ ਸਾਫ਼ ਹੋ ਗਿਆ।
ਆਹ ਪਈਆਂ ਇੱਟਾਂ ਜਿਹੜੇ ਉੱਥੋਂ ਲਿਆਂਦੀਆਂ ਇਹਨਾਂ ਨੂੰ ਦਵੀਆਂ ਭੋਖੜੇ ਤੋਂ।
ਸਪਰੇਹਾਂ ਵਾਲੀ।
ਬਸ ਹੁਣ
ਹੁਣ ਤਾਂ ਝੋਨਾ ਲਾਉਣ ਤੋਂ ਪਹਿਲਾਂ ਨਹੀਂ ਚਿਣੀ ਜਾਂਦੀ।
ਚਲੋ ਚੱਲੀਏ।
ਝੋਨਾ
ਹੁਣ ਤਾਂ ਆ ਗਿਆ ਝੋਨੇ ਟਾਈਮ ਤਾਂ ਆਪਣਾ ਇੱਕ ਤਰੀਕ ਹੀ,
ਇੱਥੇ ਇੱਥੇ ਲਾਉਣੀ ਸੀ ਫਰਸ਼ ਇੱਥੇ।
ਉਹ ਉੱਥੇ ਲਾਉਣੀ ਸਾਰੇ ਉਸੇ ਕੰਮ ਦੇ।
ਅੱਛਾ ਅੱਛਾ।
ਇੱਕ ਤਰੀਕ ਹੀ ਕਰਤੀ ਐਤਕੀ ਝੋਨੇ ਦਾ, ਅੱਗੇ 20 ਸੀ।
ਕਿਵੇਂ
ਝੋਨਾ ਲਾਉਣ ਦੀ ਤਰੀਕ ਪਹਿਲਾਂ ਕਰਤੀ।
ਵੇਖਣਾ ਹੀ ਲਾਉਣਾ।
ਸੱਤੇ ਦਾ ਵਿਆਹ ਜਿੰਨਾ ਚਾਅ ਚੜਿਆ ਪਿਆ।
ਝੋਨਾ ਲਾਉਣ ਦਾ ਤੇ ਹੋਰ ਗੇਤਾ ਲਾਵਾਂਗੇ, ਗੇਤਾ ਵੱਢਾਂਗੇ, ਇੱਥੇ ਕਣਕ ਬੀਜਾਂਗੇ।
ਹੋਰ ਨਾ ਖੁੱਲਾ ਡੁੱਲਾ ਘਰ ਵਾਰ ਆ।
ਕੋਕਾ ਕੋਲਾ ਨਹੀਂ ਪੀਣਾ।
ਤੈਨੂੰ ਸਾਰਾ ਦਿਨ ਬਸ ਜੂਸ ਹੀ ਪਿਆਈ ਚੱਲੀ ਅਸੀਂ ਹੈ।
ਬਸ ਤਾਂ ਜੂਸ ਦੀ ਦੁਕਾਨ ਤੇ ਬਿਠਾ
ਬਿਮਾਰ ਹੋ ਜਾਓ।
ਕੋਈ ਨਾ ਜਾਂਦੇ ਹੋਏ ਖੁਦਾਵਾਂਗੇ ਜੈਤੋ ਜਾਣਾ।
ਇੱਕ ਫੋਟੋ ਦਾ ਕਰ ਦੂੰਗੀ ਸਾਰੇ ਖੜੇ ਹੋਰ
ਠੀਕ।
ਇੱਕ ਫੋਟੋ
ਭਰਾ ਤਾਂ
ਚੱਲ ਰਾਜੇ ਨੱਚ।
ਲਿਆ ਦੂਗਾ ਉਹਦੇ ਕੋਲ ਹੈਗੀ ਆ।
ਸਾਡੀ ਜਿੱਦਾਂ ਕਰ ਲੱਗਦੇ।
ਸੱਸ।
ਮੰਮੀ ਆ ਇੱਥੇ ਲੱਤੀ ਵਾਰ ਡਿੱਗਿਆ।
ਕਰ ਲਾ ਹੁਣ ਫੋਟੋ ਕਰਨੀ ਆ।
ਚਲੋ ਆਜੋ ਫਿਰ ਚੱਲਦੇ ਆਪਾਂ।
ਹਾਂਜੀ, ਹੁਣ ਜਾ ਰਹੇ ਅਸੀਂ ਘਰ ਨੂੰ ਤੇ ਇੱਥੇ ਸਾਰੇ ਮਿਲਣਾ ਮਿਲਣੀ ਕਰ ਲਿਆ, ਮਿਲਣੀ ਕਰ ਲਿਆ ਤੇ ਵੇ ਮਿਲਣੀ ਮਿਲਣੀ। ਆ ਚਲੋ, ਆ ਚਲੋ, ਕਿਵੇਂ ਨੱਚੀ ਜਾਂਦਾ ਗਾ। ਆ ਚਲੋ। ਆ ਲੈ ਸੁਲਤਾਨ ਦੀ ਵੀਡੀਓ ਬਣਾ ਕੇ। ਛੱਟੀ ਬੀ ਸੀ ਬੀ ਸੀ।
ਆਇਆ ਫਿਰ ਸੁਲਤਾਨ।
ਚਾਚੂ, ਚਾਚੂ, ਚਾਚਾ ਕਿੱਥੇ ਬੈਠੂਗਾ?
ਚਾਚੂ ਦਾ ਟਰੈਕਟਰ ਤੇ ਆਊਗਾ ਪੁੱਤ। ਚੱਲ ਫਿਰ ਤੂੰ ਤੋਰ ਯਾਰ ਟਰੈਕਟਰ।
ਧਿਆਨ ਨਾਲ ਕਰੀ ਜਾਂਦੇ।
ਉਹਦੇ ਡਰਾਈਵਰ ਹੈ ਨਹੀਂ ਉਹਦੇ। ਡਰਾਈਵਰ ਪਾਲੀ, ਮੈਂ ਕਿਹਾ ਡਰਾਈਵਰ।
Bye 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 bye. ਬਾਬਾ ਬਾਏ ਕਰੀ।
ਐ ਵੀ ਲੈ ਕੇ ਜਾਣੀ ਪਈ ਫਿਰ ਆਪਾਂ ਹੁਣ ਉਧਰ ਪਾਈਪਾਂ ਜਿਹੀਆਂ ਪਈਆਂ।
ਐਂ ਕਰ ਲਾ ਆ, ਉਧਰ ਬਾਹਰ ਖੁੱਲਾ ਨਹੀਂ।
ਬਾਏ ਬੰਡਾ।
ਖੋਲ ਦੇ ਇਹਨੂੰ ਬਾਹਰ। ਮੜੀਆਂ ਪਾਈਪਾਂ ਜਿਹੀਆਂ ਕਰੋ।
ਇਸ ਚਾਕਲੇਟ ਤੇ ਤੇਰਾ ਕੋਈ ਹੱਕ ਨਹੀਂ ਹੈਗਾਗਾ।
ਮੇਰੇ ਹੱਥ ਤਿੰਨ ਲੱਗ ਸੀ, ਦੋ ਮੇਰੇ ਦੇ।
ਹਾਂ, ਨਵਰੀਤ ਦਾ ਹੱਕ ਹੈਗਾ। ਸਿੰਮੂ ਫੜਾ ਦੇ, ਰਾਤ ਪਾਰਟੀ ਤੇ ਗਈ ਸੀ, ਫੜਾ ਦੇ ਉਹਨੂੰ।
ਸਿੰਮੂ ਇੱਕ ਤੇਰੇ,
ਸਿੰਮੂ ਧੱਕਾ।
ਮੇਰੇ ਤੇ ਦੋ ਮੈਂ।
ਤੇਰਾ ਇੱਕ ਹੈ, ਇੱਕ ਸਾਡਾ ਹੈ, ਠੀਕ ਹੈ ਨਾ? ਮੈਂ ਤੇਰੇ ਦੋ ਹੈ।
ਦੇਖ ਲੈ ਚਾਚਾ, ਹਜੇ ਨਹੀਂ ਆਈਆਂ ਉੱਥੋਂ ਬੁਟੀਕ ਵਾਲੀ ਦਿਓ।
ਹੋਰ ਲੈ ਕਿਹੜਾ ਵੇਲਾ ਹੋ ਗਿਆ ਉੱਥੇ ਹੀ ਲੈ।
ਇੰਨਾ ਟਾਈਮ ਤਾਂ ਜੈਤੋ ਲੱਗਣਾ ਨਹੀਂ ਸੀ ਆਪਾਂ ਨੂੰ।
ਹੁਣ ਤਾਂ ਕਹਿਣ ਦੀ ਕੋਈ ਲੋੜ ਹੀ ਨਹੀਂ ਹੈਗੀ ਗੀ।
ਮੇਰਾ ਹੱਕ ਆ ਇਹਦੇ ਵਿੱਚ।
ਵੇਖਾਂ ਕੀ ਆ।
ਜਦੋਂ ਜੈਤੋ ਲੈ ਕੇ ਨਹੀਂ ਗਏ।
ਫਿਰ ਮੈਂ ਕੀ ਕਰਾਂ? ਕੱਢ ਵੀ ਇਹਨੂੰ।
ਨਹੀਂ ਨਹੀਂ, ਕੱਟਣੀ।
ਹਰੇਕ ਪਾਸੇ ਤੁਸੀਂ ਇਹੀ ਕਹਿਣੇ ਹੁੰਦੇ ਹੋ ਕਿ ਮੈਂ ਕੀ ਕਰਾਂ।
ਉਹਨਾਂ ਕੋਲ ਹੈ ਤੇ ਮੇਰੇ। ਮਾਮਾ, ਇਹ ਤੂੰ ਲੈ।
ਲਓ ਜੀ, ਹੁਣ ਆਪਾਂ ਗੋਨਿਆਣਾ ਮੰਡੀ ਆ ਗਏ।
ਲੈ ਤਾਂ।
ਆ ਲੈ।
ਨਵੂ ਕੀ ਕਹੀ ਜਾਂਦੀ ਸੀ ਤੂੰ? ਮੈਂ ਨਹੀਂ ਖਾਣੀ ਇਹ ਚਾਕਲੇਟ, ਮੈਂ ਤਾਂ ਕਿੱਟ ਕੈਟ ਖਾਣੀ ਆ। ਨਵੂ ਕੀ ਕਹੀ ਜਾਂਦੀ ਸੀ ਸੂਟਾਂ ਬਾਰੇ?
ਵੀ ਹਨਾ, ਇਹਨਾਂ ਦੇ ਤਾਂ ਸੂਟ ਹੀ ਨਹੀਂ ਲੋਟ ਆਉਂਦੇ ਗੇ। ਕਿਤੇ ਆਏ ਯਾਰ, ਆ ਤਾਂ ਖੁੱਲਾ ਗਾ, ਇਹਨੂੰ ਭੀੜਾ ਕਰਾਉਣਾ ਸੀ, ਆ ਉੱਚਾ ਗਾ, ਇਹਨੂੰ ਨੀਵਾਂ ਕਰਾਉਣਾ ਸੀ।
ਹਾਂ, ਫੇਰ
ਇਹ ਨੱਖੀ ਆਉਂਦੇ।
ਜਦੋਂ ਤੁਸੀਂ ਪਾਉਣ ਲੱਗ ਗਏ ਇਦਾਂ ਦੇ ਸੂਟ, ਉਦੋਂ ਤੁਹਾਨੂੰ ਪਤਾ ਲੱਗਿਆ ਕਰੂ। ਹੁਣ ਸਾਰੀਆਂ ਕਿਉਂ ਖੋਲੀਆਂ ਨੇ? ਘਰੇ ਜਾ ਕੇ ਖਾ ਲਿਓ। ਕਿਉਂ ਨਹੀਂ ਤੁਹਾਨੂੰ ਉਹ ਹੈਗੀ ਟੇਕ ਆ?
ਠੰਡੀਆਂ ਤਾਂ ਹੈਗੀਆਂ ਪਰ ਗਰਮ ਹੋ ਜਾਂਦੀ, ਫਿਰ ਗਰਮ ਹੋ ਜਾਣ।
ਮੈਨੂੰ ਵੀ ਦੇ, ਛੇਤੀ ਦੇ ਦੇ, ਮੈਂ ਤੈਨੂੰ ਕਹਤਾ,
ਮੰਮੀ, ਉਹਨਾਂ ਕੋਲ ਹੈ ਤੇ ਤੇਰੇ ਕੋਲ ਹੈ ਨਹੀਂ?
ਮੈਂ ਤੈਨੂੰ ਕਹਤਾ
ਹੋਰ
ਦੇ ਦੇ। ਪਾਲੇ ਤੋਂ ਦਵਾ ਦੇ ਇੱਕ।
ਛੱਡ।
ਕਿਹਨੂੰ?
ਕਹਿ ਦੋ ਤੁਸੀਂ।
ਪੁੱਤ ਦੇ ਮੰਮਾ ਨੂੰ ਇੱਕ।
ਤੁਹਾਡੇ ਕੋਲ ਹੈ।
ਇੱਕ ਸਲੇਟ ਜੀ ਤੋੜ ਦੇ ਪੁੱਤ, ਮੰਮਾ ਨੂੰ ਦੇ ਦੇ ਇੱਕ ਸਲੇਟ।
40 ਰੁਪਈਆਂ ਦੀ ਆਈ ਹੈ ਇੱਕ ਇਹ।
ਸਿਮੂ, ਫਿਰ ਤੂੰ ਆਇਆ ਕਾ ਤੂੰ ਕਰਦੀ
ਹਾਂ,
ਮੇਰੇ ਕੋਲ ਦੋ ਆ ਤੇ ਤੇਰੇ ਕੋਲ ਦੋ ਆ।
ਹੁੰਨੀ ਆ? ਥੋੜਾ ਕੁਝ ਖਾਦਾ ਪੀਤਾ ਪਤਾ ਅੱਜ।
ਪਾ ਵਿੱਚ ਜੀ।
ਕੀ ਕਹਿੰਦੇ?
ਉਹ ਹੈ ਨਹੀਂ ਦੁਕਾਨ ਤੇ।
ਭੂਆ ਜੀ ਬਸ ਉਤਰ ਗਈ।
ਉਹ ਬਸ ਉੱਥੋਂ ਚੜ ਜੂ ਆਂਦੀ ਮੈਂ, ਉੱਥੇ ਆ ਜਾਊਗਾ ਬਾਈ।
ਦੇ ਦੋ ਮੈਨੂੰ ਕੋਈ।
ਲਓ।
ਇੰਨੀ ਇੱਕ ਨਹੀਂ ਲੈਣੀ, ਫਰਿੱਜ 'ਚ ਰੱਖਦੀ ਆਂ, ਆਪਦੇ ਕੋਲੇ ਰੱਖ, ਕੱਲ ਨੂੰ ਖਾ ਲੈਣਗੀਆਂ, ਮਰਨਗੀਆਂ ਫਿਰ ਇਹ।
ਲੈ ਸਿਮੂ, ਤੂੰ ਦੇ ਮੈਨੂੰ।
ਇਹ ਵਾਲੇ ਨੇ ਤੂੰ
ਕੋਈ ਨਹੀਂ ਯੋ।
ਆਹ ਤਾਂ ਜਲੇਬੀਆਂ ਹੀ ਜਲੇਬੀਆਂ ਬਣੀਆਂ ਜਾਂਦੀਆਂ, ਬਟ ਅਸੀਂ ਤਾਂ ਜਲੇਬੀਆਂ ਜੋ ਆਏ ਅੱਜ ਖਾ ਕੇ ਵੀ ਆਏ ਤੇ ਲੈ ਕੇ ਵੀ ਆਏ ਆ।
ਸਿਮੂ ਤੋਂ ਤਾਂ ਮੈਂ ਲੈ ਲਈ।
ਕੋਈ ਨਹੀਂ,
ਹੁਣ ਦੋ ਹੀ ਰਹਿ ਗਏ ਮੇਰੇ ਕੋਲ।
ਕੋਈ ਨਹੀਂ, ਕਾਲਾ ਕਰ
ਮੇਰੇ ਕੋਲ ਟਾਪ ਰਹਿ ਗਏ ਸੀ। ਇੰਨੀਆਂ ਰਹਿ ਗਈਆਂ। ਆ ਛੇ ਆਹ।
ਹਾਂ,
ਉਹ ਕਿਹੜੀ ਬੁਟੀਕ ਵਾਲੀ ਸਮਾਨ ਖੁਸ਼ੀ ਬੁਟੀਕ ਕਿਹੜੀ ਹੈ?
ਇਹ ਪਤਾ ਨਹੀਂ ਨਵੀਂ ਆ ਕੋਈ।
ਨਵੀਂ ਆ। ਦਾ ਟਾਈਮ ਹੋਇਆ ਪਿਆ ਤੇ ਹੱਥ 'ਚ ਬਾਟੀ ਆ ਤੇ ਕੱਪੜੇ ਵੀ ਨਹੀਂ ਚੇਂਜ ਕੀਤੇ, ਐਂ ਚੜੂ ਹੁਣ ਬਸ ਤੇ ਚੇਂਜ।
ਬਸ ਠੀਕ ਹੈ। ਰਾਤ ਧੋ ਕੇ ਪਈ ਸੀ।
ਓਏ ਇੱਥੇ ਤਾਂ ਜਾਣਾ ਇਹਨਾਂ ਕਿਹੜਾ ਮਾਰ ਕੇ।
ਆ ਧਰ ਦੇ ਝੋਲਾ ਜਾ।
ਕਿਹੜਾ ਹਾਂ?
ਆਹੋ, ਇੱਕ ਆ ਪੇ।
ਇੱਕ ਆ ਪਿਆ ਕੱਪੜਿਆਂ ਵਾਲਾ, ਮਾਸੀ ਨੇ ਕੱਪੜੇ ਖਰੀਦ ਕੇ ਲੈ ਗਿਆ ਉਹਦੀਆਂ ਨੂੰਹਾਂ ਵਾਸਤੇ।
ਲੈ ਫੜਾ ਫੜਾ।
ਹਾਂ।
ਓਏ ਮੈਂ ਵੀ ਚੱਲਦਾ ਆਓ ਤਾਂ ਸਹੀ ਹੈਪੀ ਵਾਲੀ।
ਚੰਗਾ ਬਈ, ਸਾਰਿਆਂ ਨੂੰ ਰਾਮ ਰਾਮ।
ਚੰਗਾ, ਸਤਿ ਸ਼੍ਰੀ ਅਕਾਲ।
ਪੈਸੇ ਵੀ ਨਹੀਂ ਤੁਹਾਨੂੰ ਦਿੱਤੇ ਗਏ।
ਅਸੀਂ ਨੀ ਲੈਣੇ ਪੈਸੇ।
ਦੇਣੇ ਤਾਂ ਸੀਗੇ, ਲੈ ਨੀ ਜਾਂਦੇ ਤਾਂ। ਮੈਨੂੰ ਕਿਰਾਇਆ ਨਹੀਂ ਦਿੱਤਾ। ਕਿਰਾਇਆ ਦੇ ਦੇ ਅੱਜ ਕੁੜੀ ਨੂੰ।
ਰੌਣੇ ਤੋਂ ਫਰਾਈ ਤੋਂ ਉੱਤੇ।
ਕਿੰਨੇ ਕੁ ਸਾਨੂੰ ਮੋਢੇ ਤੇ ਨਹੀਂ ਫਿਰਦੀ।
ਚੱਲੀਆਂ ਦੋਨੋਂ ਭੈਣਾਂ। ਉਹ ਵੀ ਬਹਿ ਗਈ, ਮਾਸੀ ਨੇ ਕੱਪੜੇ ਵੀ ਨਹੀਂ ਚੇਂਜ ਕੀਤੇ, ਕੋਟਲੀ ਗਏ ਆ।
ਚਲੀਆਂ ਹੀ ਗਈਆਂ ਵਾਹਵਾ, ਚੜ੍ਹ ਹੀ ਜਾਣਗੀਆਂ ਬਸ। ਉਮੀਦ ਤਾਂ ਹੈ ਨਹੀਂ ਸੀ। ਮੈਂ ਕਿਹਾ ਮਾਸੀ ਤੋਂ ਉਮੀਦ ਤਾਂ ਹੈ ਨਹੀਂ ਸੀ ਵੀ ਚੜ੍ਹ ਜੂਗੀ। ਮੈਨੂੰ ਲੱਗਦਾ ਸੂਟ ਤਾਂ ਆ ਭੁੱਲ ਗਿਆ ਆਪਦਾ, ਆ ਰਹਿ ਗਿਆ। ਮੈਂ ਕਿਹਨੂੰ ਫੜਾਦਾ ਹੁਣ? ਖੜ ਜਾ।
ਕਿਉਂ ਲਵਾ ਤਾ ਨਾ ਮਾਸੀ ਨੇ ਗੇੜਾ?
ਕਿਉਂ ਗੇੜਾ ਲਾਉਣਾ ਸੀ ਨਾ ਮਾਸੀ ਨੇ ਦੁਬਾਰੇ।
ਮਾਸੀ
ਹਾਏ ਤਾਂ ਬਾਬਾ ਮੈਂ ਅੰਦਰ ਚਲੀ ਗਈ, ਨਹੀਂ ਤਾਂ ਰਹਿ ਜਾਂਦਾ ਇੱਥੇ ਹੀ।
ਪਰ ਕੋਈ ਨੀ, ਫੇਰ ਕਿਹੜਾ ਕਿਸੇ ਦੇ ਘਰੇ।
ਆਏ ਤਾਂ ਨਹੀਂ ਕਿਸੇ ਦੇ ਪਾਉਣਾ ਸੀ ਸਟਿਚ ਕਰਾ ਕੇ। ਚੱਲ ਨੀ ਭੈਣੇ, ਜਦੋਂ ਉਧਰੋਂ ਆਏ ਆਉਣ ਸਾਰਾ ਰਸੋਈ ਚ ਵੜਨਾ ਪਿਆ, ਕਿਉਂਕਿ ਰੋਟੀ ਵਗੈਰਾ ਬਣਾਉਣੀ ਸੀ, ਖੇਤ ਲੱਗਣੀ ਮਸ਼ੀਨ। ਕੰਮ ਦਾ ਜਿਵੇਂ ਕਹਿੰਦੇ ਹੁੰਦੇ ਕੱਸੋ ਕਾਸੀ ਹੋ ਗਿਆ ਸਾਰੇ ਕੰਮਾਂ ਦਾ। ਤੇ ਫਿਰ ਆ ਕੇ ਉਹਨਾਂ ਨੂੰ ਰੋਟੀ ਰੂਟੀ ਬਣਾ ਕੇ ਪਹਿਲਾਂ ਮੰਮੀ ਵਰਗਿਆਂ ਨੂੰ ਛੱਡ ਕੇ ਆਉਣਗੇ ਤੇ ਫਿਰ ਖੇਤ ਲਈ ਰੋਟੀ ਲੈ ਜਾਣਗੇ। ਆਪਾਂ ਪੈਕ ਕਰਕੇ ਰੱਖਤੀ, ਹੁਣ ਰੈਸਟ ਕਰਦੇ ਹਾਂ ਘੰਟਾ ਘੜੀ, ਫਿਰ ਉਹ ਪਿਆ ਟੱਬ ਭਰਿਆ ਤੇ ਸ਼ਾਮ ਦੇ ਕੰਮਾਂ ਦੀ ਡਿਊਟੀ ਵੀ ਫਿਰ ਹੁਣ ਆਪਣੇ ਤੇ ਹੀ ਆ ਗਈ। ਹਾਏ ਹਾਏ, ਰਸੋਈ ਦੇ ਗੇਟ ਬੰਦ ਕਰਾਂ। ਹਾਂਜੀ, ਟਾਈਮ ਹੋ ਗਿਆ 6 ਦਾ ਤੇ ਹੁਣ ਮੈਂ ਕੱਢਣ ਲੱਗੀ ਸੀਗੀ ਧਾਰਾਂ। ਸਬਜ਼ੀ ਵਗੈਰਾ ਬਣਾਈ, ਘਰ ਦਾ ਕੱਦੂ ਸੀਗਾ ਅੱਜ ਤੇ ਵਿੱਚ ਹੀ ਮੈਂ ਤੁਰੀ ਫਿਰਦੀ ਨੇ ਕੱਪੜੇ ਪਾਤੇ। ਮੈਂ ਕਿਹਾ ਵੇਖੀ ਜਾਊਗੀ, ਐਂ ਧੋਤੇ ਜਾਣਗੇ, ਕਿਉਂਕਿ ਫਿਰ ਉਧਰ ਮੰਮੀ ਚਲੇ ਗਏ ਤੇ ਫਿਰ ਤੜਕੇ ਸਾਰੇ ਕੰਮ ਹੋ ਜਾਂਦੇ ਆ ਚਾਰੇ ਪਾਸੇ ਹਨਾ। ਮੈਂ ਕਿਹਾ ਲੋਟ ਨਹੀਂ ਆਉਣਾ, ਜਿਹੜੇ ਨਿਬੜਦੇ ਆ ਨਿਬੇੜ ਦਈਏ, ਕੱਲ੍ਹ ਨੂੰ ਫੇਰ ਹੱਥ ਨਹੀਂ ਧੋ ਲਾਂਗੇ। ਆਪਣੇ ਤਾਂ ਕੱਪੜੇ ਜਿਹੜੇ ਹੱਥ ਨਹੀਂ ਧੋਤੇ ਜਾਣੇ, ਸੁਬਹ ਨਹੀਂ ਧੋਤੇ ਜਾਣੇ। ਤੇ ਹੁਣ ਆਪਾਂ ਕੱਢਦੇ ਹਾਂ ਧਾਰਾਂ ਤੇ ਉਧਰੋਂ ਖੇਤ ਗਏ ਹੋਏ ਕਣਕ ਵੱਢਣ। ਚਲੋ ਜਿੰਨੀ ਕੁ ਵੱਢ ਕੇ ਲੈ ਕੇ ਆਉਣਗੇ, ਵੱਢ ਕੇ ਕੱਢ ਕੇ ਲੈ ਕੇ ਆਉਣਗੇ, ਉਨੀ ਬਹੁਤ ਠੀਕ ਹੈ ਹਨਾ। ਸਬਜ਼ੀ ਬੀਬੀ ਨੇ ਚੀਰ ਕੇ ਆਪਦੀ ਡਿਊਟੀ ਨਿਭਾਤੀ।
ਕੀ ਪਤਾ ਘਰੇ ਆਂਹਦੇ ਰੱਖਣੀ ਹੈ ਖਾਣ ਨੂੰ।
ਅਜੇ ਤਾਂ ਮਾਸੀ ਬਿਨਾਂ ਸੁੰਨ ਸਰਾਂ ਪਈ ਆ।
ਮੈਂ ਤਾਂ ਅੱਗੇ ਆਖਿਆ, ਮੈਂ ਕਿਹਾ
ਮਾਸੀ ਰੌਣਕ ਲਾ ਕੇ ਰੱਖਦੀ ਸੀ। ਹੋਰ
ਉਹ ਨੰਨਾ ਪਾਉਂਦੀ, ਉਹ ਲੈ ਪੈਂਦੀ।
ਬੀਬੀ ਕਹਿੰਦੀ ਨੰਨਾ ਨਹੀਂ ਪਾਇਆ ਤੇਰੀ ਮਾਂ ਨੇ, ਕਹਿੰਦੀ ਨਹੀਂ ਉਹ ਰਹਿ ਪੈਂਦੀ। ਦੋਨਾਂ ਭੈਣਾਂ ਨੇ ਰਹਿ ਕੀਤੀ ਤੇ ਚਲੀਆਂ ਗਈਆਂ। ਲਓ ਜੀ, ਆਪਾਂ ਵੀ ਜਲੇਬੀ ਖਾ ਲਈਏ, ਭੁੱਖ ਲੱਗੀ ਪਈ ਹੈ। ਫਿਰ ਪਸ਼ੂਆਂ ਵੱਲ ਜਾਵਾਂ। ਰਾਜੇ ਕਹਿੰਦੇ ਜਲੇਬੀਆਂ ਦਿੱਤੀਆਂ ਸੀ। ਚਲੋ ਲੋ ਜੀ, ਸੁੱਖ ਸ਼ਾਂਤੀ ਦੇ ਨਾਲ ਹਨਾ ਫਸਲ ਹੈ ਜਿਹੜੀ, ਚਲੋ ਜਿੰਨੇ ਕੁ ਕਿੱਲੇ ਹਨਾ ਕੱਢੇ ਨੇ ਤੇ ਫਸਲ ਹੈ ਜਿਹੜੀ ਘਰੇ ਆ ਗਈ। ਪਰਮਾਤਮਾ ਏਦਾਂ ਹੀ ਸੁੱਖ ਸ਼ਾਂਤੀ ਬਣਾਈ ਰੱਖੇ, ਸਾਰਿਆਂ ਦੇ ਦਾਣੇ ਆ ਜਿਹੜੇ ਘਰੇ ਆਉਣ, ਢੋਲਾਂ 'ਚ ਪੈਣ। ਤੇ ਕਣਕ ਐਤਕੀ ਵਧੀਆ ਸੋਹਣੀ ਹੈ, ਸਾਫ਼ ਸਾਫ਼ ਹੈ, ਕਿਉਂਕਿ ਉਹੀ ਗੱਲ ਵੀ ਜਦੋਂ ਕੋਈ ਮੀਂਹ ਕਣੀ ਆ ਜਾਂਦਾ ਹਨਾ, ਉਹਦਾ ਕਰਕੇ ਜਿਹੜੀ ਕਣਕ ਖਰਾਬ ਜਿਹੀ ਹੋ ਜਾਂਦੀ ਹੈ। ਨਹੀਂ, ਅੱਜ ਐਤਕੀ ਵਧੀਆ ਸਾਫ਼ ਸਾਫ਼ ਪਈ ਹੈ, ਕੋਈ ਵੀ ਉਹ ਹੈ ਨਹੀਂ ਹੈ ਵਿੱਚ ਡੱਕੇ ਡੌਲੇ ਜੇ।
ਕਣਕ ਵੀ ਬੀਬੀ ਸਾਫ਼ ਸਾਫ਼ ਹੈ ਐਤਕੀ, ਕਣਕ ਵੀ ਸਾਫ਼ ਸਾਫ਼ ਹੈ, ਕੋਈ ਡੱਕਾ ਹਾਂ ਡੱਕਾ ਡੌਲਾ ਹੈ ਨਹੀਂ,
ਹੈਂ? ਅੱਛਾ, ਐਸੀ ਤਾਂ ਡਿੱਗੀ ਨਹੀਂ। ਅੱਗੇ ਡਿੱਗੀ, ਡੱਕਾ ਡੋਲਾ ਤੇ ਮਿੱਟੀ ਆਈ ਸੀ। ਜੈਸੇ ਪਾਣਾ ਥੱਲੇ ਸੱਟ ਛੱਡ
ਮਿੱਟੀ ਆਈ ਸੀ। ਹਾਂ, ਮੀਂਹ ਕਰਕੇ ਨੇਰੀਆਂ ਕਰਕੇ ਹੁੰਦਾਗਾ, ਤੇ ਐਤਕੀ ਤਾਂ ਵਧੀਆ ਚੱਲ।
ਤੇ ਹੋਰ ਹੁਣ ਦਿਨ ਵਧੀਆ ਲਾਏ ਹੈਗੇ ਐਂ ਮਹਾਰਾਜ ਸਹੀ ਐਂ ਰੱਖੇ ਮਹਾਰਾਜ ਵਧੀਆ।
ਹਜੇ ਵੀ ਚੱਲ ਵਧੀਆ ਲਾਵੇ। ਫੇਰ ਹੀ ਹੈ। ਲਓ ਮੈਂ ਵੀ ਬਸ ਆਈ ਘੋਲ ਕਰਦੀ ਕਰਾਉਂਦੀ ਨੇ ਤੇ ਕੱਪੜੇ ਧੋ ਤੇ ਬਸ ਹੁਣ ਆਟਾ ਗੁੰਨ ਕੇ ਤੇ ਰੋਟੀ ਲੱਗਦੀ ਹੈ। ਮੈਂ ਵੀ ਹੌਲੀ ਹੌਲੀ ਕੱਪੜੇ ਧੋਈ ਗਈ, ਮੈਨੂੰ ਐ ਸੀਗਾ ਮੈਂ ਕਿਹਾ ਚੱਲ ਹਜੇ ਕਿਹੜਾ ਘਰੇ ਹੈਗੇ ਹਨਾ ਕੋਈ, ਜਦੋਂ ਆ ਜਾਣਗੇ ਉਦੋਂ ਬਣਾ ਲਾਂਗੇ। ਬਸ ਦੋ ਇੱਕ ਅੱਧਾ ਸੂਟ ਰਹਿ ਗਿਆ ਮੇਰਾ ਸੁੱਕਣਾ ਪਾਉਣ ਵਾਲਾ। ਫਿਰ ਮੈਂ ਪਹਿਲਾਂ ਪਸ਼ੂ ਟਾਲਦੀ ਸੀ ਤੇ ਇੰਨੇ ਨੂੰ ਖੇਤੋਂ ਆ ਗਏ। ਹਜੇ ਵੀ ਡੈਡੀ ਆਈ ਜਾਂਦੇ, ਪਾਪਾ ਆ ਗਏ, ਸੁਖਜਿੰਦਰ ਛੱਡ ਗਿਆ। ਤੇ ਹਵਾ ਜੀ ਵੀ ਚੱਲ ਪਈ, ਪਤਾ ਨੀ ਕਾਹਤੋਂ ਇਸ ਵੇਲੇ ਹੋਰ ਨਾ ਹਨੇਰੀ ਨੂਰੀ ਆ ਜੇ ਕਿਤੇ।
ਖੋਲ ਲਿਆ ਕਰ ਮੰਮਾ ਬੁਲਾਉਂਦੀ ਆ ਤੈਨੂੰ।
ਹੁਣ ਤਾਂ ਹਨੇਰੀਆਂ ਤਾਂ ਡਰ ਲੱਗਿਆ ਕਰੂਗਾ। ਲਓ ਜੀ 7:30 ਦਾ ਟਾਈਮ ਹੋ ਗਿਆ ਤੇ ਆਪਾਂ ਆਟੇ ਉੱਟੇ ਦਾ ਕੰਮ ਹੈ ਜਿਹੜਾ ਨਿਬੇੜਤਾ ਤੇ ਹੁਣ ਮੈਂ ਰੋਟੀ ਲੱਗਾ। ਤੇ ਮੈਂ ਨਾ ਇੱਕ ਅਮਰੂਦ ਹੀ ਰਹਿੰਦਾ ਸੀ, ਇੱਕ ਦਿਨ ਪਹਿਲਾਂ ਤੋੜ ਲਿਆ ਸੀ, ਇੱਕ ਆਹ ਵਾਲਾ। ਤੇ ਜਦੋਂ ਜ਼ਿਆਦਾ ਫਿਰ ਉਹ ਗਿਰ ਜਾਂਦਾ ਨਾ ਤਾਂ ਫਿਰ ਪਿਲਪਿਲਾਇਆ ਹੋ ਜਾਂਦਾ, ਕਿਉਂਕਿ ਹੁਣ ਗਰਮੀ ਹੈ। ਮੈਨੂੰ ਵਧੀਆ ਲੱਗਿਆ, ਮੈਂ ਉੱਧਰ ਗਈ ਬੂਟਿਆਂ ਵੱਲ, ਮੈਂ ਕਿਹਾ ਬਹੁਤ ਵੱਡਾ ਹੋਇਆ ਪਿਆ ਗਾ ਤੇ ਤੋੜ ਲਈ। ਜਿਹੜੇ ਅਮਰੂਦ ਲੱਗਦਾ ਇੱਕ ਜਾਂ ਦੋ ਹੀ ਹੈਗੇ ਹਜੇ, ਹੁਣ ਫਲ ਤਾਂ ਬਹੁਤ ਲੱਗਿਆ, ਦੇਖੋ ਵੀ ਕਿੰਨੇ ਪੱਕਦੇ ਨੇ। ਪਰ ਆਹ ਵਾਲਾ ਵੀ ਜਿਹੜਾ ਸਾਈਜ਼ ਅਮਰੂਦਾਂ ਦਾ ਬਹੁਤ ਵੱਡਾ ਵਧੀਆ ਪੱਕਿਆ ਪਿਆ, ਕੱਟ ਕੇ ਖਾਂਦੇ ਆ। ਅਮਰੂਦਾਂ ਦੇ ਵਿੱਚ ਨਾ ਬਿਲਕੁਲ ਵੀ ਜਾਣੀ ਕਿ ਜ਼ਿਆਦਾ ਨਹੀਂ ਬੀਆਂ ਨਾਲ ਭਰੇ ਹੁੰਦੇ, ਦੇਖੋ ਜਮਾਂ ਖਾਲੀ ਪਿਆ ਇੱਕ ਸਾਈਡ ਆ, ਪਤਾ ਨਹੀਂ ਕਿੱਦਾਂ ਦੇ, ਟੇਸਟੀ ਵੀ ਬਹੁਤ ਆ ਤੇ ਪਰ ਇਹਨਾਂ 'ਚ ਉਹ ਹੈ ਨਹੀਂ, ਗੁੱਦ ਜੀ ਜ਼ਿਆਦੇ ਆ, ਬੀ ਆ ਜਿਹੜੇ ਬਹੁਤ ਘੱਟ ਆ। ਸਾਰਿਆਂ ਨੂੰ ਫੜੀ ਫੜੀ ਆਊਗੀ। ਟੇਸਟੀ ਆ।
ਕੌਣ ਆਇਆ?
ਉਹ ਤੋਂ ਤੋੜਿਆ ਸੀ ਆਪਣੇ ਬੂਟੇ ਤੋਂ।
ਅੱਛਾ ਲੱਗਾ ਵੈਸੇ। ਵੀ ਟੇਸਟੀ ਹੈ ਨਾ, ਖੱਟਾ ਮਿੱਠਾ ਮੰਮੀ ਹੈ ਨਾ।
ਲੈ ਇਹਦੇ ਕਰਮਾਂ ਦਾ ਬਚ ਗਿਆ, ਕੁਦਰਤੀ ਆ ਗਿਆ, ਤੇਰੇ ਕਰਮਾਂ ਦਾ ਮਿਲ ਜੂਗਾ ਤੈਨੂੰ। ਅਮਰੂਦ ਤੋੜਿਆ ਸੀ।
ਪਹਿਲਾਂ ਦਿੱਤਾ ਨਹੀਂ, ਪਹਿਲਾਂ ਵਾਲਾ ਦਿੱਤਾ ਨਹੀਂ।
ਹੈਂ? ਪਹਿਲਾਂ ਵਾਲਾ ਨਾ ਕਿਰ ਜ਼ਿਆਦੇ ਗਿਆ ਸੀ, ਇਹ ਬਾਹਲਾ ਜ਼ਿਆਦਾ ਟੇਸਟੀ ਹੈ। ਕਣਕ ਵੱਢਦੇ ਫਿਰਦੇ ਮੁੰਡੇ, ਟੇਸਟੀ ਆ ਨਾ। ਸੱਤੀ ਆਈ ਜਾਂਦਾ। ਲਓ ਜੀ ਰੋਟੀ ਪਾਣੀ ਤਾਂ ਬਹੁਤ ਟਾਈਮ ਦਾ ਬਣਿਆ, ਸਾਰਿਆਂ ਨੇ ਖਾ ਲਈ ਸੀ। ਸਮਰੀਤ ਦੇ ਡੈਡੀ ਤੇ ਅਸੀਂ ਰਹਿੰਦੇ ਸੀਗੇ, ਕਿਉਂਕਿ ਇਹ ਆ ਕੇ ਕਣਕ ਵਗੈਰਾ ਲਾਉਣ ਲੱਗੇ, ਕੁਛ ਟਰਾਲੀ ਪਈ ਹੈ। ਕੀ ਕਹਿੰਦੇ ਤੇਰੇ ਡੈਡੀ ਬਾਹਰ ਆਉਣਗੇ ਕਿ ਅੰਦਰ ਹੀ ਬੈਠਣਾ? ਉਹਨੂੰ ਕਹਿ ਦੇ ਕਿ ਬਾਹਰ ਪੱਖਾ ਚੱਲਦਾ ਵਧੀਆ, ਨਾਲੇ ਮੇਰੇ ਹਜੇ ਭਾਂਡੇ ਭੁੰਡੇ ਮਾਂਜਣ ਵਾਲੇ ਪਏ ਆ।
ਦੁੱਧ ਵਾਜ ਤਾਂ ਸਾਰੇ ਦੀ ਸਾਂਭ ਸੰਭਾਲ ਕਰਤੀ, ਪੀਣ ਵਾਲਾ ਵੀ ਗਰਮ ਕਰ ਲਿਆ, ਸਾਰੇ ਖਾ ਕੇ ਆਪਦੇ ਆਪਦੇ ਬਿਸਤਰਿਆਂ ਤੇ ਗਏ। ਫਿਰਦੀ ਸੀਗੀ ਹਜੇ ਤੱਕ ਮੈਂ। ਵੈਸੇ ਮੈਂ ਰਸੋਈ ਦਾ ਸਾਰਾ ਕੰਮ ਨਿਬੇੜਤਾ, ਓਨਲੀ ਰੋਟੀ ਖਾਣ ਵਾਲੀ ਰਹਿ ਗਈ।
ਮੰਮਾ ਜੀ, ਸਾਡੇ ਮਹਿੰਦੀ ਲਾ ਦੋ।
ਹਾਂਜੀ ਯਾਰ, ਮੈਂ ਤਾਂ ਮਰੀ ਪਈ ਆ, ਤੈਨੂੰ ਮਹਿੰਦੀਆਂ ਦੀ ਹੈਗੀ, ਥੱਕੀ ਪਈ ਹੈਗੀ।
ਪੁੱਤ ਮੰਮਾ ਦਾ ਤਾਂ ਮਰਨ ਨਿਆੜੀ ਹੁੰਦਾ। ਥੱਕੇ ਤਾਂ ਵੇਖ ਲਓ ਕਿੰਨੇ ਪਏ ਆ ਅਸੀਂ ਤੜਕੇ ਵੇਲੇ ਨਾ ਤਾਂ ਸਾਰੀ ਰਾਤ ਪਹਿਲਾਂ ਨਾ ਰਾਤ ਲੇਟ ਆਏ, ਫਿਰ ਨਾ ਰਾਤ ਨੂੰ ਤੜਕੇ ਸਦਿਆਂ ਉੱਠ ਖੜੇ, ਨੀਂਦ ਪੂਰੀ ਹੋਈ ਅੱਜ ਫੇਰ ਦਿਨੇ। ਹੁਣ ਮੇਰੇ ਨਾ ਇੱਥੇ ਮੈਂ ਕਿਸੇ ਨਵ ਨੂੰ ਦਿਖਾ ਦਿੰਦਾ ਲਾ ਕੇ ਹੱਥ ਧਰ ਕੇ ਨਾੜਾਂ ਟਸ ਟਸ ਕਰੀ ਜਾਂਦੀਆਂ।
ਸਾਰੇ ਦਿਨ ਦੇ ਤਾਂ ਤੁਰੇ ਫਿਰਦੇ ਆ,
ਹੋਰ
ਇਹਨਾਂ ਨੂੰ ਮਹਿੰਦੀਆਂ ਦੀ ਪਈ ਆ। ਕਦੋਂ ਦੀ ਮੈਂ ਰਸੋਈ 'ਚ ਤੁਰੀ ਫਿਰਦੀ ਆ, ਤਾਂ ਕਰਕੇ ਲੱਤਾਂ ਦੁਖਣ ਲੱਗ ਗਈਆਂ। ਹੋਰ ਕੰਮ ਕੁੰਮ ਦਾ ਚਲੋ ਪਤਾ ਕਰਨੇ ਹੀ ਪੈਂਦੇ ਆ। ਇੱਕ ਨਾ ਫਿਰ ਇੱਕ ਜਿੱਦੇ ਹੋ ਜੇ ਫਿਰ ਮੈਨੂੰ ਚਾਰੇ ਪਾਸੇ ਹੁੰਦਾ। ਹੁਣ ਸ਼ਾਮ ਨੂੰ ਵੀ ਫੇਰ ਸੁਬਾਹ ਵਾਲੇ ਵੀ ਪੱਠੇ ਪਾਏ, ਇੱਕ ਉੱਥੇ ਪਾਥੀਆਂ ਦਾ ਘਸਮਾਨ ਪਾਇਆ ਪਿਆ, ਡਿੱਗਦੀ ਢਹਿੰਦੀ ਨੇ ਪਹਿਲਾਂ
ਉਹ ਪਾਥੀਆਂ ਤੜਕੇ ਕੋਈ ਨਹੀਂ ਚਾਚੇ ਵਿੱਚ ਕੰਮ ਆ ਯਾਰ।
ਗਾਂ ਨੇ ਪੈਰ ਧਰਤਾ, ਹਜੇ ਵਾਹਵਾ ਬਚ ਗਿਆ।
ਤੜਕੇ ਮੇਰਾ ਇਰਾਦਾ ਹੋਰ ਹੋਇਆ, ਉਹ ਇਕੱਠੀਆਂ ਕਰਾ ਕੇ ਨਾ ਪਾਥੀਆਂ ਉਹਦੇ ਉੱਤੇ ਨਾ ਕੋਈ ਪਰਲੀ ਪਵਾ ਦਈਏ ਪਾਟੀ ਪੁਰਾਣੀ, ਨਾਲੇ ਤਾਂ ਤੂੜੀ ਦਾ ਵਿੱਚ ਵੜੂਗੀ ਉਹਦੇ।
ਆ ਫੜੇ, ਇੱਕ ਪਾਸੇ ਰੱਖਣ ਵਾਲੀਆਂ ਉਹ ਇੱਕ ਸਮਾਨ ਪਾ ਰੱਖਿਆ ਗਾ।
ਉਹਨਾਂ ਨੂੰ ਇੱਧਰ ਕਰਾ ਦਈਏ ਪਾਥੀਆਂ, ਮੈਂ ਨਾ ਕੰਧ ਨਾਲ ਸਾਰੀਆਂ
ਇੱਕ ਪਾਸੇ ਕਰਦੇ, ਜਿੱਦੇ ਤੂੜੀ ਲਿਆਂਦੀ ਤੇ ਉਹਦੇ ਤੂੜੀ ਲਹੂਗੀ ਕਿਵੇਂ?
ਤਾਈ ਦਾਣੇ ਆ ਕੰਧ ਨਾਲ ਕਰ ਦੇ ਇੱਕ ਪਾਸੇ।
ਗਹੀਰਾ ਲੱਗਿਆ ਸੀਗਾ, ਵਧੀਆ ਸੀਗਾ, ਐਵੇਂ ਗਹੀਰਾ ਉੱਥੋਂ ਚੱਕ ਕੇ ਲਿਆ ਕੇ ਤੇ ਸਾਰਾ ਤੂੜੀ ਵਾਲੇ 'ਚ ਰੱਖਤਾ। ਹੁਣ ਤੂੜੀ ਵਾਲੇ 'ਚ ਪਤਾ ਹੀ ਜਦੋਂ ਟਰਾਲੀਆਂ ਆਉਣਗੀਆਂ ਤੇ ਉਦੋਂ ਕਦੋਂ। ਇੱਕ ਕੱਲ ਗਾਂ ਖੁੱਲ ਗਈ ਤੇ ਗਾਂ ਨੇ ਵੜ ਕੇ ਤੂੜੀ ਵਾਲੇ ਕਮਰੇ ਦੇ ਵਿੱਚ ਤੈਂ ਖਰੂ ਪਾਤਾ ਤੇ ਸਾਰੀਆਂ ਕੱਲੀਆਂ ਕੱਲੀਆਂ ਖਿੱਲਰੀਆਂ ਪਈਆਂ ਗੀਆਂ। ਆਹ ਫੜਿਓ, ਹਾਂ ਖਾਈਏ ਘਰ ਦਾ ਕੱਦੂ।
ਘਰ ਦਾ ਕੱਦੂ ਪਾਣੀ 2 ਗਲਾਸ।
ਉਹ ਨਿੱਕਾ ਜਿਹਾ ਭਰ ਕੇ ਗਈ ਸੀ। ਘਰ ਦਾ ਕੱਦੂ ਚੰਗੜਾਈ ਖਾਣੀ ਮੈਂ। ਹਾਏ, ਬੁੜਿਆਂ ਵਾਂਗੂ ਗੋਡੇ ਮੋੜਦੇ ਆ ਜਦੋਂ ਦੁਖਦੇ ਆ। ਹਾਂਜੀ, ਟਾਈਮ ਹੋ ਗਿਆ 9:45 ਦਾ ਤੇ ਹੁਣ ਜਾ ਕੇ ਆਪਣੇ ਜਿਹੜੇ ਕੰਮ ਕਾਰ ਆ ਜਿਹੜੇ ਸਾਰੇ, ਜਿਵੇਂ ਕਿ ਆਪਾਂ ਆਮ ਸ਼ਬਦ ਹੀ ਯੂਜ਼ ਕਰਦੇ ਹੁੰਦੇ ਆ ਕਿ ਚੱਕ ਧਾਰਾ ਜਿਹੜੀ ਹੁਣ ਨਬੇੜੀ ਹੈ, ਰਸੋਈ ਦੀ ਸੈਲਫ ਵਗੈਰਾ ਸਾਰਾ ਕੁਛ ਸਾਫ਼ ਕਰਕੇ ਹੈ ਨਾ। ਤੇ ਨਵਰੀਤ ਕੌਰ ਨੂੰ ਦਵਾਈ ਦਿੱਤੀ, ਅੱਜ ਲੈ ਕੇ ਆਏ ਸੀਗੇ ਆਪਾਂ ਰਾਜੇ ਕੋਲੋਂ ਪੁੜੀਆਂ, ਉਹ ਕਹਿੰਦੇ ਵੀ ਇਹਦੇ ਨਾਲ ਖੰਘ ਠੀਕ ਹੋ ਜੂ। ਇੱਕ ਭੈਣ ਉਹ ਪੁੱਛ ਰਹੀ ਸੀ, ਰਾਧਿਕਾ ਭੈਣ ਪੁੱਛਦੀ ਸੀ ਨਾ ਵੀ ਜੇ ਠੀਕ ਹੋਈ ਖੰਘ ਤਾਂ ਸਾਨੂੰ ਦੱਸਿਓ। ਭੈਣੇ, ਹਜੇ ਤੱਕ ਕਿਸੇ ਵੀ ਦਵਾਈਆਂ ਨਾਲ ਕੋਈ ਫਰਕ ਨਹੀਂ ਪਿਆ ਹੈ ਨਾ। ਇਹ ਆਪਾਂ ਆਪਣੀ ਰਾਜਵੀਰ ਕੋਲੋਂ ਉੱਥੋਂ ਅੱਜ ਗਏ ਸੀ, ਉਹਨੇ ਦਿੱਤੀਆਂ ਸੀ, ਉਹਨੂੰ ਵੀ ਖੰਘ ਕਾਫੀ ਸੀਗੀ ਹੈ ਨਾ, ਉਹ ਲੈ ਕੇ ਆਏ ਸੀ, ਪਤਾ ਨਹੀਂ ਬਾਜੇ ਤੋਂ ਲੈ ਕੇ ਆਏ ਸੀਗੇ ਪੁੜੀਆਂ, ਕਿਸੇ ਡਾਕਟਰ ਕੋਲ ਪਤਾ ਨਹੀਂ ਕਿੱਥੋਂ ਲੈ ਕੇ ਆਏ ਸੀ, ਅਤੇ ਹੁਣ ਦਿੱਤੀ ਆ ਉਹਨੂੰ, ਦੇਖਦੇ ਹਾਂ ਵੀ ਉਹਦੇ ਨਾਲ ਕੋਈ ਇਹਨੂੰ ਫਰਕ ਪੈਂਦਾ ਕਿ ਨਹੀਂ ਪੈਂਦਾ। ਅਤੇ ਪਰ ਇਸ ਵਾਰ ਦਾ ਜਿਹੜਾ ਖੰਘ ਜ਼ੁਕਾਮ ਸੀਗਾ ਹੈ ਨਾ, ਬਹੁਤ ਹੀ ਜ਼ਿਆਦਾ ਪਤਾ ਨਹੀਂ ਕਿੱਦਾਂ ਦਾ ਸੀਗਾ ਵੀ ਠੀਕ ਨਹੀਂ ਆਇਆ, ਬਹੁਤ ਜ਼ਿਆਦਾ ਵੀਰ ਵੀਰ ਕੇ ਆਪਦੇ ਨਾਲ ਵੀ ਹੋਏ ਅਤੇ ਹੁਣ ਨਵਰੀਤ ਨਾਲ ਵੀ ਇੱਦਾਂ ਹੀ ਹੋਇਆ। ਅਤੇ ਚਲੋ ਹੋ ਜੇ ਇਹਦੇ ਨਾਲ ਸੈੱਟ। ਤੇ ਅੱਜ ਆਪਣੇ ਸਾਰੇ ਕੰਮ ਹੀ ਹੋ ਗਏ, ਘਰ ਦੇ ਕੰਮ ਤਾਂ ਚਲੋ ਹੋਣੇ ਹੋਣੇ ਸੀ, ਰਾਜੇ ਨੂੰ ਵੀ ਮਿਲਿਆ ਏ ਤੇ ਫਸਲਵਾੜੀ ਦਾ ਵੀ ਕੁਛ ਹੱਦ ਤੱਕ ਆਪਣਾ ਕੰਮ ਆ ਜਿਹੜਾ ਨਿਬੜ ਗਿਆ। ਕਣਕ ਦਾ ਝਾੜ ਵਧੀਆ ਰਿਹਾ ਕਿ ਉਹ ਤਾਂ ਤੁਲੇ ਤੋਂ ਪਤਾ ਲੱਗੂ?
ਨਹੀਂ, ਬਾਕੀ ਠੀਕ ਪਤਾ ਲੱਗ ਹੀ ਜਾਂਦਾ ਹੈਗਾ।
ਉਹ ਤਾਂ ਪਤਾ ਲੱਗ ਹੀ ਜਾਂਦਾ, ਟਰਾਲੀਆਂ ਭਰਦੇ ਆ ਜਦੋਂ।
ਹਾਂ, ਪਤਾ ਲੱਗ ਹੀ ਜਾਂਦਾ, ਵਧੀਆ ਝਾੜ ਹੈ।
ਉਂਝ ਵੀ ਸਾਫ਼ ਜੀ ਆ ਨਾ।
ਠੀਕ ਹੈ ਕਿ ਪਰ ਗੱਲ ਤਾਂ ਇਹ ਹੈ ਨਾ ਵੀ ਵਿਚਾਰੇ ਜਿਹੜੇ ਪਾਸੇ ਮੀਂਹ ਨੇ ਕੰਮ ਖਰਾਬ ਕਰਤਾ, ਗੜੇ ਆ ਗਏ ਹਨਾ, ਗੜੇਮਾਰੀ ਹੋਈ ਪਈ ਆ ਉੱਥੇ, ਮੰਨ ਲਓ ਵੀ ਬਾਹਲਾ ਮਾੜਾ ਔਖਾ ਹੁੰਦਾ ਹੈ।
ਐਂ ਤਾਂ ਹੈਗਾ ਹੀ ਆ।
ਬਾਹਲਾ ਬੁਰਾ ਹਾਲ
ਹੁਣ ਆਪਣੇ ਵਰਗਿਆਂ ਦੇ ਜੱਟ ਜ਼ਿਮੀਂਦਾਰ ਹੋਏ ਜਾਂ ਕੋਈ ਵੀ ਹੋਇਆ, ਕਦੋਂ ਵੀ ਫਸਲ ਆਉਂਦੀ ਹੈ ਹਾੜੀ ਸਾਉਣੀ ਹਨਾ।
ਫਸਲ ਤੇ ਹੀ ਹੁੰਦਾ ਆਪਾਂ ਨੂੰ ਸਭ
ਫਸਲ ਤੇ ਹੀ ਡਿਪੈਂਡ ਹੁੰਦਾ ਆਪਣੇ ਸਾਰੇ ਕੰਮ ਕਾਰ।
ਫਸਲ ਤੇ ਆਸਾਂ ਹੁੰਦੀਆਂ ਹੈਗੀਆਂ ਜ਼ਿਮੀਂਦਾਰ ਨੂੰ ਤੇ ਮਜ਼ਦੂਰ ਨੂੰ ਵੀ ਰੱਖ ਲਾ, ਜੇ ਮੰਨ ਲਾ ਜ਼ਿਮੀਂਦਾਰ ਦੇ ਹੁੰਦਾ ਤਾਂ ਗਾਂਹ ਮਜ਼ਦੂਰ ਨੂੰ ਵੀ ਗਾਂਹ
ਸਾਰੇ ਆ, ਸਾਰੇ ਇਹਦੇ ਵਿੱਚ ਹੀ ਆ ਜਾਂਦੇ ਆ।
ਹਾਂ।
ਚਲੋ ਜੇ ਆਪਾਂ ਉਹੀ ਗੱਲ ਆਪਾਂ ਆਖਰ ਨੂੰ ਉੱਥੇ ਆ ਕੇ ਖੜਦੇ ਹੁੰਦੇ ਆ।
ਪਰ ਇਹ ਵੀ ਆਪਣੇ ਏਰੀਆ ਦੇ ਵਿੱਚ ਚਲੋ ਹਜੇ ਵੀ ਆਪਣੇ ਬਠਿੰਡੇ ਏਰੀਆ ਦੇ ਵਿੱਚ ਬਚਤ ਸੀਗੀ।
ਵਾਹਿਗੁਰੂ ਹਾਂ, ਪਿਛਲੀ ਵਾਰ ਆਪਣੇ ਬੁਰਾ ਹਾਲ ਸੀ।
ਤੇ ਪਿਛਲੀ ਵਾਰੀ ਆਪਣੇ ਬਹੁਤ ਹੀ ਸੀਗੇ ਤੇ ਐਤਕੀ ਝਾੜ ਠੀਕ ਹੈ।
ਜਿਵੇਂ ਆਪਾਂ ਕਹਿਣੇ ਹੁੰਦੇ ਆ।
ਚੰਗੇ ਵਾਹਣ ਹੈ ਜਿਵੇਂ, ਉਹਨਾਂ 'ਚ ਤਾਂ 65 65 ਮਣ ਨੂੰ ਵੀ ਆ ਜਾਣਗੀਆਂ ਕਣਕਾਂ, ਤੇ ਜਿਹੜੇ ਨਰਮ ਵਾਹਣ ਹੈ ਉੱਥੇ 55 60 60 ਤਾਂ ਨਾਰਮਲ ਆਉਣਗੀਆਂ ਆਉਣਗੀਆਂ, ਨਹੀਂ 55 ਵੀ ਆ ਸਕਦੀਆਂ।
ਚੱਲ ਜਿੱਥੇ ਵਾਹਿਗੁਰੂ ਰੱਖੇ ਉੱਥੇ ਰਹਿਣਾ ਪੈਂਦਾ ਸਾਰਿਆਂ ਦੇ, ਬਸ ਵਧੀਆ ਹੋ ਜੇ ਫਸਲ ਹਨਾ, ਸੁੱਖ ਸ਼ਾਂਤੀ।
ਪਰਮਾਤਮਾ ਯਾਰ ਆਪਾਂ ਤਾਂ ਇਹ ਆਣੇ ਵੀ ਬੰਦੀ ਸੁੱਖ ਰੱਖੇ, ਠੀਕ ਹੈ। ਝਾੜ ਦਾ ਕੀ ਹੈ, ਮਣ ਦੋ ਮਣ ਭਲਾ ਘੱਟ ਹੋ ਜੇ ਕੋਈ ਚੱਕਰ ਨਹੀਂ, ਪਰ ਬੰਦੀ ਸੁੱਖ ਚਾਹੀਦੀ ਹੁੰਦੀ ਆ, ਕਹਿੰਦੇ ਹੁੰਦੇ ਆ ਨਾ।
ਹੂੰ। ਸੁੱਖ ਸ਼ਾਂਤੀ ਰੱਖੇ ਪਰਮਾਤਮਾ।
ਚੰਗੇ ਸਾਲ ਲੱਗਣ ਕਹਿੰਦੇ ਹੁੰਦੇ ਆ ਮਾੜੇ।
ਸਹੀ ਗੱਲ ਹੈ, ਜਿੰਨੀਆਂ ਮਿੱਤੀਆਂ ਉਮੀਦਾਂ ਹੁੰਦੀਆਂ ਹਨਾ, ਪਰਮਾਤਮਾ ਸਾਰਿਆਂ ਦੀਆਂ ਪੂਰੀਆਂ ਕਰੇ।
ਹਾਂ,
ਤੇ ਲਓ ਜੀ, ਹੁਣ ਆਪਾਂ ਇਸ ਦੇ ਨਾਲ ਹੀ ਆਪਣੇ ਬਲੌਗ the and ਕਰ ਦੇਣਾ। ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ।
ਦੁੱਧ ਪਾ ਹੁਣ
ਹਾਂਜੀ, ਮੈਂ ਨਾ ਉਹ ਮੈਡੀਸਨ ਲੈਣੀ ਆ।
ਕਿਹੜੀ?